ਛਿੱਲਿਆ ਗਿਆ ਉਹ ਸ਼ਾਇਦ।
ਕੋਈ ਨਹੀਂ ਕੋਈ
ਹੋ ਜਾ ਪੁੱਤ ਮੁੰਡਾ। ਹਾਏ ਮੈਂ ਮਰ ਗਈ, ਮੁੰਡਾ ਹੈ।
ਭੈਣ ਦੇ ਯਾਰ, ਦੇਖ ਲੈ ਪੁੱਤ, ਐਂ ਖੇਡਦੀਆਂ ਫਿਰਦੀਆਂ ਭਰਾਵਾ ਪੁੱਤ ਅੱਜ ਕੱਲ੍ਹ ਦੀਆਂ।
ਇਹਦਾ ਭੈਣ ਚੋ
ਬਸ ਪੁੱਤ ਬਸ।
ਡਾਕਟਰ ਡੂਕਟਰ ਨੂੰ ਦਿਖਾ ਦਿਓ ਬਈ।
ਐ ਨਾ ਜਵਾਕ ਸਿੱਟ ਗਈ ਬਈ ਕੋਈ।
ਫੜੀ ਫੜੀ ਵੀਰੇ, ਫੜੀ ਮੋੜੀ ਕੱਢ ਦੇ।
ਇੱਕ ਮਿੰਟ, ਇੱਕ ਮਿੰਟ।
ਚਾਚਾ ਮੁੰਡਾ ਆ ਜਾ, ਦੇਖ ਮੈਂ ਮਰ ਜਾ।
ਕਿਸੇ ਨੂੰ ਕਿਸੇ ਨੂੰ ਬੇਲਾਦ ਵਾਲੇ ਨੂੰ ਦੇ ਦਿਓ।
ਚਲੋ ਡਾਕਟਰ ਨੂੰ ਸੱਦ ਕੇ ਨਾ ਇਹਦਾ ਨਾੜੂਆ ਕਟਵਾ ਕੇ ਪਹਿਲਾਂ। ਲੱਗੀ ਆ ਨਾ ਕੋਈ ਗੱਡੀ ਗੁੱਡੀ ਚ ਹੋਊਗੀ ਬੱਚਾ ਇੱਥੇ
ਹੋਰ ਆ ਬਈ ਜਵਾਕ ਸਿੱਟ ਗਿਆ ਸੀਗਾ ਕੋਈ, ਪਿੰਡ ਦੇ ਲੋਕਾਂ ਨੇ ਚੱਕਿਆ।
ਡਾਕਟਰ ਆਪਣਾ ਹੈਗਾ ਕੋਈ? ਡਾਕਟਰ ਨੂੰ ਬੁਲਾ ਲਓ ਮਾੜਾ ਮੋਟਾ।
ਲੈ ਤੂੰ ਆ ਫੋਨ ਫੜ ਕੇ ਰੱਖ, ਵੀਡੀਓ ਬਣਦੀ ਆ, ਕੋਲੇ ਲਈ ਉਹਨੂੰ ਦਿਖਾ ਦੇ ਵੀ ਮੁੰਡਾ ਹੈਗਾ ਉਹਦੇ ਚ। ਉਹ ਮੁੜ ਕੇ ਸਬੂਤ ਬਣ ਜਾਂਦਾ।
ਦਿਖਾਇਆ ਤੂੰ ਇਹ ਓਏ ਮੈਨੂੰ ਨੀ, ਉਹ ਆਪਣਾ ਇੱਥੇ ਆ ਵੀਡੀਓ ਬਣਾ ਦੇ ਵੀ ਇਹ ਮੁੰਡਾ ਗਾ ਲੈ ਆਪਣਾ ਉਹਦੇ ਕਿਹਾ
ਖੜੇ ਭਾਈ,
ਆ ਲੈ ਆ ਫੜੀ ਤੇਰਾ ਚੱਲਦਾ ਇਹ ਐਂ ਚੱਲੀ ਜਾਂਦਾ, ਮੈਨੂੰ ਬਣਾਉਣ ਦੇ। ਤੇ ਡਾਕਟਰ ਬੁਲਾ ਲਿਆ?
ਡਾਕਟਰ ਨੂੰ ਬੁਲਾਉਣੇ ਆ ਜੀ। ਇਹ ਪਤਾ ਨਹੀਂ ਕਿਹੜਾ ਕੋਈ ਸਿੱਟ ਗਿਆ ਇਹ।
ਚਾਚਾ ਮੈਂ ਘਰੇ ਲੈ ਜਾਊਂਗੀ।
ਕੋਈ ਨਹੀਂ, ਕੋਈ ਨਹੀਂ ਭਾਈ।
ਲੈ ਲੈ ਲੈ, ਕੋਈ ਨਾ ਬਈ, ਪੁੰਨੀ ਹੈ ਤਾਂ ਬਈ।
ਹੋਰ ਆਹ ਬੱਚਾ ਪਤਾ ਨਹੀਂ ਕਿਹੜਾ ਜੀ ਸਿੱਟ ਗਿਆ ਇੱਥੇ ਜਿਉਣ ਸਿੰਘ ਵਾਲੇ ਛੱਪੜ ਦੇ ਕੋਲੇ। ਤੇ ਡਾਕਟਰ ਸੱਦ ਕੇ ਦਾ ਨਾੜੂਆ ਕਟਾਉਣੇ, ਨਾਲ ਹੀ ਨਾੜੂਆ ਭਾਈ।
ਕਿੱਥੇ ਭਰੋਗੇ? ਕਿੱਥੇ ਭਰੋਗੇ ਤੁਸੀਂ?
ਨਾਲ ਹੀ ਨਾੜਗਾ।
ਹੋਰ
ਚੱਲ
ਬੱਚੇ ਨੂੰ ਡਾਕਟਰ ਨੂੰ ਦਿਖਾ ਲਓ ਯਾਰ।
ਹੈ ਡਾਕਟਰ ਨੂੰ ਦਿਖਾਉਣੇ ਆ ਜੀ।
ਡਾਕਟਰ ਨੂੰ ਦਿਖਾ ਲਓ।
ਡਾਕਟਰ ਨੂੰ ਦਿਖਾਓ ਆਪਣਾ ਕੀ ਕਹੂਗਾ ਪੁਲਿਸ ਵਾਲੇ ਨੂੰ ਮਾੜਾ ਜਿਹਾ।
ਹਾਂ, ਦਿਖਾਉਣੇ ਆ ਡਾਕਟਰ ਨੂੰ, ਦਿਖਾਉਣੇ ਆ ਜੀ, ਸੱਦਦੇ ਆ। ਲੈ ਚਲੋ ਭਾਈ, ਉੱਥੇ ਲੈ ਚਲੋ, ਹੋਰ ਲੈ ਚਲੋ।
ਐਂ ਜੋ ਕਿੱਡੀ ਵੱਡੀ ਆ ਦੇਖੋ ਸਿੱਟ ਗਈ ਜੀ ਭੈਣ ਦਾ।
ਹਾਂ ਹੂੰ
ਬੜਾ ਵੀਡੀਓ ਚ ਦਿਖਾ ਦੇ ਵੀ ਮੁੰਡਾ ਉੱਥੇ ਚੰਗਾ ਦਿਖਾ ਦਾ ਬਾ ਲਈ ਫਿਰ।
ਦਿਖਾਤਾ ਦਿਖਾਤਾ ਦਿਖਾਤਾ, ਨਹੀਂ ਦਿਖਾਤਾ। ਦਿਨਾਂ ਦੀ ਆ ਮੈਨੂੰ ਲੱਗਦਾ, ਇੱਕ ਦੋ ਦਿਨਾਂ ਦੀ ਆ ਯਾਰ।
ਇੱਥੇ ਛੱਪੜ ਕੋਲੇ ਆਉਂਦਾ ਬਈ ਡਾਕਟਰ।
ਆਉਂਦਾ ਆਉਂਦਾ। ਲੈ
ਕੰਡਿਆਂ ਚੋਂ ਲਿਆਂਦਾ ਜਮਾ ਕੱਢ ਕੇ। ਲੈ ਇਹ ਚ ਦਿਖਾਈ ਬਾਈ ਫੋਨ ਚ ਮਾੜਾ ਜਿਹਾ। ਆ ਜਵਾਕ ਸੀਗਾ ਬਾਈ, ਮੁੰਡਾ ਦਿਖਾ ਦੇ ਮਾੜਾ ਜਿਹਾ।
ਹਾਏ
ਮੁੰਡਾ ਮੂੰਹ ਹੀ ਸਾਫ਼ ਕਰ
ਮੈਨੂੰ ਐਂ ਲੱਗਦਾ ਯਾਰ ਜਿਵੇਂ ਹੁਣੀ ਵੀ ਕੇਸ ਹੋ ਗਿਆ, ਗੱਡੀ ਗੁੱਡੀ ਵੀ ਹੋਇਆ ਹੋਵੇ ਹਨਾ।
ਹੁਣੀ ਬਾਈ ਤੁਰਤ। ਲਓ ਬਾਈ ਕਲਯੁਗ ਆ ਗਿਆ।
ਪਤਾ ਹੀ ਨਹੀਂ ਲੱਗਾ ਕੌਣ ਸੱਟ ਕੇ ਗਿਆ।
ਲਓ ਜਵਾਕ ਤੁਰਤ ਜੰਮਿਆ ਯਾਰ, ਨਾੜੂਆ ਵੀ ਨਹੀਂ ਕੱਟਿਆ। ਲਓ ਸੱਟ ਗਏ ਇੱਥੇ।
ਥੋੜਾ ਜਿਹਾ ਮਾਰ
ਇਹਨੂੰ ਸੱਦਿਆ ਕਿਸੇ ਨੂੰ ਡਾਕਟਰ ਡਾਕਟਰ ਨੂੰ?
ਕੁੱਤਿਆਂ ਨੇ ਛੱਡਤਾ। ਘਰੇ ਲੈ ਜਾਂਦੇ ਮੈਨੂੰ, ਮੈਂ ਘਰੇ ਲੈ ਜਾਂਦੀ ਆ ਬਾਈ ਬਣ ਕੇ, ਕੁਛ ਨਹੀਂ ਹੁੰਦਾ।
ਘਰੇ ਮਾੜੇ ਮੋਟਾ ਕੋਈ ਦਵਾਈ ਬੂਟੀ ਦਾ ਕੋਈ ਹੋਵੇ।
ਸਹੀ ਹੈਗਾ ਹੁਣ, ਠੀਕ ਆ, ਇਹਨੂੰ ਕੁਛ ਨਹੀਂ ਹੋਇਆ।
ਨਹੀਂ ਗਾ ਸਹੀ ਆਂਟੀ, ਲੈ ਜਾਓ ਤੁਸੀਂ ਹਸਪੀਟਲ, ਲੈ ਜਾਓ।
ਕਿੱਥੋਂ ਲੈ ਕੇ
ਹਾਂ, ਆ ਝਾੜੀਆਂ ਚੋਂ ਲਿਆਂਦਾ ਚੱਕ ਕੇ ਯਾਰ, ਛੱਪੜ ਤੋਂ।
ਨਹੀਂ, ਠੀਕ ਸਹੀ ਹੈਗਾ, ਦੁੱਧ ਪਿਆ ਦਿਆਂਗੇ ਸਾਡੇ ਘਰੇ ਕੋਈ ਵੀ ਬੱਚਾ।
ਝਾੜਗਾ ਤੁਸੀਂ ਲੈ ਤੁਸੀਂ ਲਿਆ ਜੇ, ਕੋਈ ਚੱਕਰ ਵਾਲੀ ਗੱਲ ਇਹਦਾ ਸਹੀ ਇਲਾਜ ਹੋ ਜਾਏਗਾ।
ਹੋਰ ਉਹ ਦੇ ਤੂੰ ਹਾਲਤ ਨਹੀਂ
ਸਹੀ ਹੈ ਨਾ?
ਸਹੀ ਆ। ਮੁੰਡਾ
ਹਾਂ, ਉਹ ਟੀਕੇ ਟੂਕੇ ਲੱਗਦੇ ਨੇ।
ਮੁੰਡਾ ਹੈਗਾ।
ਮੁੰਡਾ
ਭੈਣ ਸ਼ਰਮ ਲਈ ਵੀ ਲੋਕਾਂ ਨੇ ਜਮਾ ਯਾਰ।
ਲੈ ਮੁੰਡਾ ਹੈਗਾ।
ਹਾਂ, ਇਹ ਕਾਹਤੋਂ ਕਰ ਦਵਾਂਗਾ ਉਹਨਾਂ ਨੂੰ ਬਾਈ ਇਹ ਕਿਹੜਾ ਪਤਾ ਹੀ ਨਹੀਂ ਕੌਣ ਸੁੱਟ ਕੇ ਗਿਆ, ਹੁਣ ਤਾਂ ਇਹਨਾਂ ਨੇ ਦੱਸਿਆ ਹੈਗਾ।
ਹੋਰ ਛੋਟਾ ਜਵਾਕ ਜਮਾ ਕੰਡਿਆਂ 'ਚ ਇੱਥੋਂ ਕੰਡਿਆਂ ਚੋਂ ਹੋਰ
ਜਮਾ ਸੂਲਾਂ ਚੋਂ ਕੱਢ ਕੇ
ਜਮਾ ਕੰਡਾਂ ਚੋਂ ਲਿਆਂਦਾ ਬਈ ਕੱਢ ਕੇ
ਕੰਡਿਆਂ 'ਚ ਸੂਲਾਂ
ਲਿਆਂਦਾ ਗਾ।
ਜਮਾ।
ਸਿੱਟਿਆ ਪਿਆ ਸੀਗਾ। ਇਹ ਤਾਂ ਆਹ ਰਾਮਣ ਵਰਗੇ ਦੱਸ ਕੇ ਗਏ ਆ ਸਾਨੂੰ, ਫੇਰ ਲਿਆਏ ਆ ਚੱਕ ਕੇ।
ਜੇ ਸਿੱਟ ਕੇ ਗਿਆ ਕੋਈ ਪਤਾ ਨਹੀਂ ਲੱਗਿਆ ਭੈਣ।
ਪਤਾ ਹੀ ਨਹੀਂ, ਇਹ ਤਾਂ ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਹੁਣ ਦੱਸਿਆ।
ਹੁਣ ਤਾਂ ਠੀਕ ਆ ਹਨਾ? ਸਾਨੂੰ ਤਾਂ ਹੁਣ ਕੀ ਪਤਾ ਤੇ ਕੰਮ ਕਰੀ ਜਾਂਦੇ ਸੀਗੇ।
ਊਂ ਤਾਂ ਠੀਕ ਆ,
ਪਾਣੀ 'ਚ ਕਿੱਥੇ ਆ
ਮੀਂਹ ਹਾਏ
ਰੱਬ ਹੀ ਹੁੰਦਾ ਫਿਰ ਇਹਦਾ ਨਾਰਮਲ ਜਵਾਕ ਦਾ ਬੱਬੂ
ਕੱਪੜੇ ਪੱਟ ਤੇ।
ਚਾਚਾ, ਸਾਰਾ ਮੀਂਹ ਉੱਤੇ ਪਿਆ ਇਹਦੇ।
ਹਨਾ, ਸੌ ਕੁਛ ਹੋ ਜਾਂਦਾ।
ਹੋਰ ਸਾਰਾ ਮੀਂਹ ਤਾਂ ਹੀ ਤਾਂ ਮੈਂ ਕਿਹਾ ਜਵਾਕ ਨੂੰ ਉਹ ਡਾ- ਡਾਕਟਰ ਨੂੰ ਦਿਖਾ ਦਿੰਦੇ ਆ। ਕੋਈ ਡਾਕਟਰ ਹੈਗਾ ਨੰਬਰ ਡਾਕਟਰ ਵਾਲੇ ਦਾ ਹੈ?
ਨਹੀਂ ਬਈ, ਉਹ ਲੈ ਜਾਣਗੇ, ਉਹਨਾਂ ਨੂੰ ਕਦੋਂ ਸੱਦਣਾ ਚਾਚਾ।
ਚੱਲ ਕਿਸੇ ਦਾ ਹੋਇਆ ਭਾਈ, ਫਿਰ ਆਪਾਂ ਹੁਣ ਕੀ ਕਰ ਸਕਦੇ ਹਾਂ, ਕਿ ਨਹੀਂ? ਇੱਕ ਸੌ ਅੱਠ ਤੇ ਮਾਰ ਕੇ ਫੋਨ ਹੈ।
ਨਾਲ ਵਗ ਜੇ ਤੁਸੀਂ ਕੋਈ ਨਹੀਂ,
ਹਾਂ ਚਾਚਾ, ਲੈ ਜਾਣਗੇ, ਕਾਹਨੂੰ ਉਹ ਗਾਹਾਂ ਦੀ ਗਾਹਾਂ।
ਉਹ ਭਾਈ ਹੁਣ ਮਾੜਾ ਮੋਟਾ ਤਾਂ ਤੈਨੂੰ ਪਤਾ ਵੀ ਚਾਹੀਦਾ ਹੈ ਕਾਰਵਾਈ ਦਾ, ਕਿ ਨਹੀਂ? ਬਾਕੀ ਸਿਰੇ ਆਏ ਨਹੀਂ
ਮੁੜ ਕੇ ਗਲਤ ਹੋ ਜਾਂਦਾ ਕੰਮ।
ਇੱਕ ਸੌ ਅੱਠ ਤੇ।
ਨਾਲ ਦੀ ਨਾਲ ਚੁੱਪ ਕਰ ਗਿਆ, ਬਿਲਕੀ ਜਾਂਦਾ ਸੀ ਉੱਥੇ।
ਮੁੜ ਕੇ ਦੇਣਾ ਹੀ ਨਹੀਂ ਉਹਨਾਂ ਨੇ ਤਾਂ।
ਉਹਨਾਂ ਨਹੀਂ ਕਰਨਾ ਕੋਈ ਤਾਂ ਪਾਲੂ ਇਹਨੂੰ ਕੋਈ ਦੇਣ, ਉਹਨਾਂ ਨਹੀਂ ਕਰਨਾ।
ਲੈ ਥੋੜਾ ਸਾਈਡ ਤੇ।
ਮਾੜਾ ਜਿਹਾ ਨਿੱਘਾ ਪਾਣੀ ਕਰਨ ਵਾਲੇ।
ਇਹ ਬੁੜੀ ਦੀ ਨਿਗਾਹ ਪਈ, ਪਸ਼ੂ ਚਾਰੀ ਜਾਂਦੇ ਸੀ, ਉਹ ਸਾਨੂੰ ਦੱਸਿਆ ਉਹਨੇ।
ਉਹ ਬੱਚਿਆਂ ਦੀ ਨਿਗਾਹ ਪਈ ਹੈ।
ਹਾਂ,
ਨਹੀਂ ਚਾਚਾ, ਦੇਖੀ ਆਈ ਸਿੱਟ ਮੁੰਡਾ ਹੈਗਾ ਲੈ।
ਜਮਾ ਕੰਡਿਆਂ 'ਚ ਸੀਗਾ ਯਾਰ
ਨਾੜੂਆ।
ਨਾੜ ਦਾ ਕੁੜੀ ਉਹਦਾ।
ਹਾਏ ਰੱਬਾ।